ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਅਸੀਂ ਠੀਕ ਠਾਕ ਹਾਂ, ਉਮੀਦ ਕਰਦੇ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਸਵੇਰ ਦਾ ਟਾਈਮ ਹੈ, ਮੀਂਹ ਪੈਣ ਡਿਆ ਆ। ਤੇ ਅਸੀਂ ਇਹ ਸੁੱਤੇ ਉੱਠੇ ਸੀਗੇ, ਸੁੱਤੀ ਪਈ ਸੀ ਮੈਂ ਜੀ। ਤੇ ਜਦ ਤੱਕ ਮੈਨੂੰ ਫੋਨ ਆ ਗਿਆ ਮੰਮੀ ਹੁਣਾਂ ਦਾ ਵੀ ਅਸੀਂ ਆਉਣਾ ਆ। ਤੇ ਸਾਰਾ ਸਾਡਾ ਕੰਮ ਕਾਰ ਹਜੇ ਪਿਆ ਸੀਗਾ। ਤੇ ਕੰਮ ਕਾਰ ਵੀ ਕਰਨਾ ਆ। ਤੇ ਮੰਮੀ ਹੁਣ ਵੀ ਸਾਡੇ ਆ ਚੱਲੇ ਆ। ਦੇਖਦੇ ਕਰਦੇ ਹਾਂ, ਐਡਜਸਟਮੈਂਟ ਸਾਰਾ ਕਰਦੇ ਆ, ਚਾਹ ਪਾਣੀ ਬਣਾਉਂਦੇ ਪਿਲਾਉਂਦੇ ਆ। ਤੇ ਅੱਜ ਕੰਮ ਕਰੀਏ ਜੀ ਆਪਾਂ। ਸਾਰੇ ਮੰਮੀ ਹੁਣੀ ਆ ਗਏ ਆਪਣਾ। ਹੋਰ ਕਿੱਦਾਂ? ਠੀਕ ਹੈ? ਸਾਰੇ ਵਧੀਆ ਵਧੀਆ, ਠੀਕ ਹੈ। ਚਲੋ।
ਹੋਰ ਕਿੱਦਾਂ, ਠੀਕ ਠਾਕ?
ਹੋਰ ਠੀਕ ਠਾਕ, ਬਹਿ ਜਾਓ।
ਸਾਰੇ ਕਿੱਦਾਂ?
ਮੱਥਾ ਟੇਕ ਲਾ। ਅਸੀਂ ਤਾਂ ਸੁੱਤੇ ਪਏ ਸੀ ਅਸੀਂ ਹਜੇ, ਤੇ ਤੁਹਾਡਾ ਫੋਨ ਆਇਆ।
ਨਹੀਂ, ਮੀਂਹ ਪੈਂਦਾ ਸੀਗਾ, ਤਾਂ ਕਰਕੇ ਲੇਟ ਹੋ ਗਿਆ ਸੀਗਾ।
ਇੱਕ ਗੱਡੀ ਖਰਾਬ ਹੋ ਗਈ।
ਤੇ ਆਟੋ ਚ ਆਈ ਆ ਨਾ?
ਉਹ ਆਟੋ ਚ ਆਈ ਆ।
ਕਿੰਨੀ ਸਾਰੀ ਖਰਾਬ, ਖੱਜਲ ਖਰਾਬੀ ਹੋਈ ਨਾ।
ਖੱਜਲ ਖਰਾਬੀ ਬਥੇਰੀ ਹੋਈ।
ਹਾਂ, ਚਲੋ, ਪਾਣੀ ਨਹੀਂ ਦੇਵਾਂ?
ਨਹੀਂ, ਨਹੀਂ, ਪਾਣੀ ਰੱਖ ਲਿਆ।
ਨਹੀਂ ਪੈਂਦਾ ਪਾਣੀ ਤੇ ਤਾਂ।
ਬੱਤੀ ਸਾਰੀ ਰਾਤ ਨੂੰ ਸਾਡੇ ਆਈ ਰਾਤੀ। ਫੇਰ ਆਮੀ ਨਾਲ ਗੱਲ ਫਿਰ ਉੱਠ ਨਹੀਂ ਹੋਇਆ।
ਅਸੀਂ ਫੋਨ ਕਰ ਕਰ ਥੱਕ ਗਏ ਆਂ।
ਮੈਂ ਤੇਰਾ ਭਾਈ ਜਦੋਂ ਆਇਆ, ਫੇਰ ਦੱਸਿਆ ਉਹਨੇ ਵੀ ਸ਼ਿਪਾ ਹੁਣੀ ਆਉਣਾ ਹੈ, ਜਦੋਂ ਮੇਰਾ ਫੋਨ ਆਇਆ। ਫੇਰ ਮੈਂ ਉੱਠੀ। ਹੁਣ ਰੋਟੀ ਬਣਾ ਲਈਏ ਪ੍ਰਾਹੁਣਿਆਂ ਲਈ। ਬਣਾਈ ਆ ਕੜ੍ਹੀ, ਬੈਂਗਣਾਂ ਦੀ ਸਬਜ਼ੀ ਆ, ਨਾਲ ਰਾਇਤਾ ਆ।
ਤੇ ਬੂੰਦੀ ਆ।
ਇਹ ਰਾਇਤਾ ਬਣਾਉਣਾ।
ਅੱਛਾ।
ਇਹ ਚੱਲਦੀ ਪਈ ਇੱਧਰ।
ਆਹ ਦੇਖੋ, ਮੇਰੀ ਸਿਸਟਰ ਨੇ ਕੁੱਤੇ ਰੱਖੇ ਆ। ਆਹ ਤਾਂ ਦੋ ਬੱਚੇ ਮਹੀਨੇ ਮਹੀਨੇ ਦੇ ਆ। ਤੇ ਆਹ ਇਹਨਾਂ ਦੀ ਮੰਮੀ ਆ। ਤੇ ਇਹ ਮੰਮੀ ਇਹਨਾਂ ਦੀ ਦੁੱਧ ਪਿਲਾਉਂਦੀ ਨਹੀਂ, ਫਿਰ ਇਹ ਚਮਚ ਨਾਲ ਇਹਨਾਂ ਬੱਚਿਆਂ ਨੂੰ ਦੁੱਧ ਪਿਲਾ ਪਿਲਾ ਕੇ ਨਾ, ਚਮਚਿਆਂ ਨਾਲ ਪਾਲਦੇ ਆ। ਛੋਟੇ ਛੋਟੇ ਬੱਚੇ ਆ ਇਹ। ਆਹ ਇਹਨਾਂ ਦੇ ਪਹਿਲਾਂ ਕੁੱਤਾ ਇਹਨੇ ਰੱਖਿਆ ਸੀ, ਕੁੱਤੀ, ਪਤਾ ਨਹੀਂ ਇਹ ਕੁੱਤੀ ਆ ਸ਼ਾਇਦ। ਆਹ ਇਹਨੇ ਪਹਿਲਾਂ ਕੁੱਤੀ ਰੱਖੀ ਸੀ। ਫਿਰ ਆਹ ਇਹਨੂੰ ਕੁਛ ਨਹੀਂ, ਇਹ ਤਾਂ ਬੱਚਿਆਂ ਦੀ ਮਾਂ ਆ, ਇਹ ਤਾਂ ਬੱਚਿਆਂ ਦੀ ਮਾਂ ਆ। ਇਹ ਮੈਨੂੰ ਇਹ ਤਾਂ ਡਰ ਲੱਗਦਾ ਹੈ, ਪੈ ਨਾ ਜਾਵੇ।
ਇਹ ਮੈਨੂੰ ਜਾਣਦੀ ਨਹੀਂ ਨਾ। ਆਹ ਇਹਨਾਂ ਦੀ ਦੂਸਰੀ ਕੁੱਤੀ ਆ, ਇਹਦਾ ਨਾਮ ਕਾਲੀ ਆ ਤੇ ਇਹਦਾ ਨਾਮ ਹੈਗਾ ਭੂਰੀ। ਇਹਨਾਂ ਦੀ ਦੂਜਾ ਕੁੱਤਾ ਆ। ਮੇਰੇ ਕੱਪੜੇ ਗੰਦੇ ਹੁੰਦੇ ਨਾ, ਨਹੀਂ ਨਹੀਂ। ਇਹ ਮੇਰੀ ਸਿਸਟਰ ਹੁਣੀ ਨਾ, ਇਹ ਤੀਸਰਾ ਘਰ ਮੇਰੀ ਸਿਸਟਰ ਹੁਣਾਂ ਦਾ ਹੋ ਗਿਆ ਆ। ਪਹਿਲਾਂ ਇਹਨਾਂ ਦਾ ਜਿਹੜਾ ਜੱਦੀ ਘਰ ਸੀ, ਉਹ ਗਲੀ ਵਿੱਚ ਸੀ, ਉਧਰ ਗਲੀ 'ਚ ਸੀ। ਫਿਰ ਇਹਨੀ ਦੂਸਰਾ ਘਰ ਲਿਆ, ਹੁਣ ਇਹਨਾਂ ਦਾ ਇਹ ਤੀਸਰਾ ਘਰ ਆ ਮੇਰੀ ਸਿਸਟਰ ਹੁਣਾਂ ਦਾ। ਆਹ ਛੋਟੇ ਛੋਟੇ ਬੱਚੇ ਆ। ਹੁਣ ਆਹ ਦੇ ਸੱਟ ਲੱਗ ਗਈ ਆ ਆਹ ਵਾਲੇ ਕੁੱਤੇ ਦੇ, ਹੁਣ ਇਹ ਦਵਾਈ ਲਾ ਕੇ ਪਾ ਆ ਇਹਨੂੰ। ਮੰਜੇ ਥੱਲੇ ਇਹਦਾ ਪੈਰ ਆ ਗਿਆ ਬੱਚੇ ਦਾ, ਹੁਣ ਇਹਦੇ ਦਰਦ ਹੁੰਦੀ ਹੈ। ਲਈ ਅਮਰੂਦ ਲਿਆ ਕੇ ਰੱਖੇ ਆ ਇਹਨੇ, ਤੋਤੇ ਵੀ ਰੱਖੇ ਆ। ਮੈਂ ਤੁਹਾਨੂੰ ਤੋਤੇ ਦਿਖਾਉਂਦੀ ਆ। ਆਹ ਉੱਪਰ ਹੀ ਤੋਤੇ ਰੱਖੇ ਆ। ਮੇਰੀ ਸਿਸਟਰ ਨੂੰ ਨਾ ਇੱਦਾਂ ਜਾਨਵਰਾਂ ਨਾਲ ਬਹੁਤ ਜ਼ਿਆਦਾ ਪਿਆਰ ਆ। ਤੇ ਕਿੱਥੇ ਗਏ ਤੋਤੇ? ਆਹ ਦੇ, ਆਹ ਹੀ ਨਹੀਂ ਰੱਖਿਆ ਤੋਤੇ। ਆਹ ਦੇਖੋ ਜੀ, ਦੋ ਤੋਤੇ ਰੱਖੇ ਆ। ਮਿੱਠੂ, ਮਿੱਠੂ, ਆਹ ਦੇਖੋ, ਇਹ ਦੋ ਤੋਤੇ ਰੱਖੇ ਆ। ਇਹਨਾਂ ਨੂੰ ਪੰਛੀਆਂ ਦਾ, ਪੰਛੀ ਵੀ ਨਹੀਂ ਰੱਖੇ, ਇਹਨਾਂ ਨੂੰ ਜਾਨਵਰਾਂ ਨਾਲ ਬਹੁਤ ਪਿਆਰ ਵਾ। ਆਹ ਇਹਨਾਂ ਦਾ ਕੋਠਾ ਹੀ। ਬਾਰਿਸ਼ ਹੁੰਦੀ ਪਈ ਆ। ਆ ਕੱਪੜੇ ਸੁੱਕਣੇ ਪਾਏ ਆ। ਹਾਏ, ਲੈ ਲਾ, ਮੀਂਹ ਪੈਂਦਾ, ਕੱਪੜੇ ਉੱਦਾਂ ਹੀ ਪਏ ਆ। ਦੀਦੀ, ਬਾਰਿਸ਼ ਹੁੰਦੀ ਆ, ਪਰ ਸਾਰੇ ਕੱਪੜੇ ਸਾਡੇ ਭਿੱਜ ਗਏ, ਚਾਦਰਾਂ ਵੀ, ਉੱਪਰ ਕੱਪੜੇ ਸੁੱਕਣੇ ਪਾਏ ਆ ਸਾਰੇ ਤੇ ਗੱਦਾ ਵੀ ਉੱਪਰੇ ਪਿਆ ਆ।
ਮੈਂ ਸਾਗਰ ਬਾਰੇ ਮਾਰੀ, ਮੈਂ ਕਿਹਾ ਸਾਗਰ ਲਾ ਗਿਆ।
ਉਹਦਾ ਉੱਪਰ ਸਾਰਾ ਭਿੱਜਿਆ ਪਿਆ ਗੱਦਾ।
ਹੁਣ ਮੈਂ ਅੱਜ ਕੰਮ ਤੇ ਲੱਗੀ ਆ ਸਵੇਰ ਦੀ।
ਸਾਗਰ, ਗੱਦੇ ਕਿਵੇਂ ਚੱਕਣੇ ਆ? ਸਾਰੇ ਕੱਪੜੇ ਭਿੱਜ ਗਏ ਆ। ਬਾਬਾ ਜੀ ਕਿੱਧਰ ਨੱਠ ਗਏ? ਆਹ ਦੇਖੋ ਜੀ, ਇਹਨਾਂ ਦਾ ਪੂਜਾ ਘਰ, ਮੰਦਰ ਇਹਨੀ ਬਣਾਇਆ ਹੋਇਆ ਆ। ਦੇਖੋ, ਇਹਨੀ ਮਾਤਾ ਨੂੰ ਵੀ ਮੰਨਦੇ ਆ ਤੇ ਅਸੀਂ ਹੈਗੇ ਆ ਧਰਮੀ ਆ, ਅਸੀਂ ਰਵਿਦਾਸੀਏ ਆ ਅਸੀਂ। ਤੇ ਆ ਇਹਨਾਂ ਦੇ ਬਾਬਾ ਖੇਲੇ ਦੀ ਜਗ੍ਹਾ ਆ, ਇਹਨਾਂ ਦੇ ਪਿੰਡ ਵਿੱਚ ਬਾਬਾ ਖੇਲੇ ਦੀ ਜਗ੍ਹਾ ਆ। ਤੇ ਇਹਨੀ ਮੰਦਰ ਬਣਾਇਆ ਹੋਇਆ ਛੋਟਾ ਜਿਹਾ ਆਪਣੇ ਘਰ ਵਿੱਚ। ਹਾਂਜੀ।
ਆ ਇਹਨਾਂ ਦਾ ਸਟੋਰ ਆ। ਬਾਬਾ ਜੀ ਦੇਖੋ ਫੋਨ ਸੁਣਦੇ ਪਏ ਆ। ਬਾਬਾ ਜੀ ਕਿੱਥੇ ਆ? ਬਾਬਾ ਜੀ ਆ, ਬਾਬਾ ਜੀ ਕੇ ਬਾਬਾ ਜੀ ਆ ਸਾਡੇ। ਇਹਨੇ ਅੰਮ੍ਰਿਤ ਛਕਿਆ ਹੋਇਆ ਆ ਤੇ ਉੱਦਾਂ ਸਾਡੇ ਅਸੀਂ ਹੈਗੇ ਰਵਿਦਾਸੀਏ, ਪਰ ਇਹਨਾਂ ਨੂੰ ਥੋੜਾ ਜਿਹਾ ਸਿੱਖ ਧਰਮ ਨਾਲ ਥੋੜਾ ਜਿਹਾ ਇਹਨਾਂ ਨੂੰ ਸੀਗਾ ਤੇ ਇਹਨੇ ਫਿਰ ਅੰਮ੍ਰਿਤ ਛਕ ਲਿਆ ਬਾਬਾ ਜੀ ਨੇ। ਹਾਂਜੀ। ਆ ਮੇਰੇ ਜੀਜਾ ਜੀ ਆ। ਜੀਜਾ ਜੀ ਮੀਂਹ ਵਿੱਚ ਭੱਜ ਗਏ। ਇਹ ਰੋਟੀ ਪਾਉਣ ਗਏ ਸੀ ਕੁੱਤਿਆਂ ਨੂੰ। ਇਹਨਾਂ ਦਾ ਜਿਵੇਂ ਡੇਲੀ ਦਾ ਕੰਮ ਆ ਵੀ ਇਹਨੀ ਰੋਟੀ ਪਾਉਣੀ ਪਾਉਣੀ ਆ ਕੁੱਤਿਆਂ ਨੂੰ, ਜਾਂ ਮੀਂਹ ਜਾਵੇ, ਹਨੇਰੀ ਜਾਵੇ। ਤੇ ਬਾਹਰ ਜਿਹੜੇ ਕੁੱਤੇ ਆ ਫਿਰ ਇਹਨਾਂ ਦੀ ਵੇਟ ਕਰਦੇ ਰਹਿੰਦੇ ਆ, ਤਾਂ ਕਰਕੇ ਪਾਉਣ ਗਏ ਆ ਰੋਟੀ। ਹਾਂਜੀ।